ਹੋਏ ਆ ਜੀ?
ਇਹ ਟੈਸਟ ਤਾਂ ਪੰਜ ਚਾਰ ਸਾਲ ਤੋਂ ਹੋਣ ਡਿਆ ਸੀ, ਕਦੀ ਕਿਤੇ ਕਦੀ ਕਿਤੇ, ਤੇ ਆਂਦੇ ਸੀ, ਕੋਈ ਆਂਦਾ ਸੀ ਲੂਣ ਮਿਲਿਆ, ਕੋਈ ਆਂਦਾ ਸੀ ਕੁਛ, ਪਤਾ ਨਹੀਂ।
ਹਾਂ।
ਤਾਂ ਹੈ ਵੀ ਬਹੁਤ ਡੂੰਘਾ, ਹਜ਼ਾਰ ਫੁੱਟ ਤੋਂ ਕਿ ਇਦੋਂ ਵੀ ਜ਼ਿਆਦਾ ਡੂੰਘੇ ਤੋਂ ਮਿਲਿਆ ਸੀ।
ਜੋ ਉਹ ਮਤਲਬ ਬੋਰ ਕੀਤਾ ਉਹਨਾਂ ਨੇ ਹਜ਼ਾਰ?
ਹਾਂ, ਬੋਰ ਬਹੁਤ ਵੱਡੇ ਵੱਡੇ ਕੀਤੇ ਸੀ। ਉਹ ਉੱਥੇ ਪਹਿਲੋਂ ਬੋਰ ਹੋਇਆ ਸੀ, ਫਿਰ ਉਹ ਉੱਥੇ ਪਰਾਂ ਹੋਇਆ ਸੀ।
ਹਾਂ।
ਇਸ ਗੱਲ ਨੂੰ ਤਾਂ ਪੰਜ ਚਾਰ ਸਾਲ ਹੋ ਗਏ ਆ।
ਅੱਛਾ।
ਤੇ ਆਹ ਜਿਹੜਾ ਪੋਟਾਸ਼ ਵਾਲਾ ਖਬਰ ਤਾਂ ਇਹ ਤਾਂ ਛੇ ਮਹੀਨਿਆਂ ਤੋਂ ਹੋਈ ਆ, ਰੌਲਾ ਰੱਪਾ ਪਿਆ ਆ।
ਹੂੰ।
ਤੇ ਹੁਣ ਤਾਂ ਕਲੀਅਰ ਹੋਈ ਜਾਂਦਾ ਵੀ ਦੋ ਰਿਪੋਰਟ, ਦੂਸਰੀ ਰਿਪੋਰਟ ਕੱਲ ਹੁਣ ਇੱਕ ਚੈਨਲ ਤੇ ਸੁਣ ਰਿਹਾ ਸਾਂ ਵੀ ਦੂਸਰੀ ਰਿਪੋਰਟ ਵੀ ਪੋਜ਼ਿਟਿਵ ਆਈ ਆ।
ਹਾਂ ਹੂੰ।
ਤੇ ਜੇ ਤੀਸਰੀ ਰਿਪੋਰਟ ਪੋਜ਼ਿਟਿਵ ਆ ਗਈ ਤੇ ਫੇਰ ਤਾਂ ਮਤਲਬ ਹੈ ਭਈ ਲੀਕ ਵਾ ਦੇਣਗੇ ਵੀ ਇਹਦੇ ਤੇ ਰਜਿਸਟਰੀ ਨਹੀਂ ਹੋਣ ਦੇਣੀ ਉਹਨਾਂ ਨੇ ਕਿਸੇ ਨੂੰ।
ਹੂੰ।
ਅਜੇ ਤਾਂ ਕੋਈ ਰੋਕ ਤਾਂ ਲੱਗੀ ਨਹੀਂ ਕਿਤੇ ਵੀ, ਕੋਈ ਵਿਕਦੀ ਖਰੀਦਦੀ ਸਭ ਕੁਝ ਹੁੰਦਾ ਪਿਆ।
ਹੂੰ। ਹੂੰ।
ਪਰ ਮਤਲਬ ਹੈ ਵੀ ਹੁਣ ਡਰੇ ਬੈਠੇ ਆ ਵੀ ਜ਼ਮੀਨ ਤਾਂ ਕਿਤੇ ਮਿਲਦੀ ਨਹੀਂ ਹੋਰ।
ਇਹ ਬਾਬਾ ਜੀ, ਲੋਕਾਂ ਦੇ ਮਨਾਂ ਦੇ ਵਿੱਚ ਹੈ ਵੀ ਲੋਕਾਂ ਦਾ ਇਹਨਾਂ ਨੂੰ ਆਪਦਾ ਇੱਥੋਂ ਜਾਣਾ ਪੈ ਸਕਦਾ ਜੀ, ਜ਼ਮੀਨਾਂ ਛੱਡਣੀਆਂ ਪੈ ਸਕਦਾ, ਲੋਕਾਂ ਦੇ ਮਨਾਂ 'ਚ ਡਰ ਹੈਗਾ ਜੀ?
ਮਤਲਬ ਲੋਕਾਂ ਨੂੰ ਹੁਣ ਸਰਕਾਰ ਦੇ ਲੱਛਣ ਤਾਂ ਦੀਦੇ ਹੀ ਆ, ਜਿੱਥੇ ਵੀ ਕਰਦੀ ਹੈ ਧੱਕਾ ਕਰਦੀ ਆ ਪਈ, ਤੇ ਸੁਣਵਾਈ ਤਾਂ ਕੋਈ ਹੁੰਦੀ ਨਹੀਂ ਕਿਤੇ।
ਹੂੰ। ਹੂੰ। ਹੂੰ।
ਤਾਂ ਵੇਖੋ, ਜ਼ਿਮੀਂਦਾਰਾਂ ਦੀ ਤਾਂ ਬਾਂਹ ਕਿਸੇ ਨੇ ਫੜਨੀ ਨਹੀਂ ਗੀ, ਨਾ ਰੇਟ ਹੀ ਸਹੀ ਦਿੰਦੇ ਆ। ਹੁਣ ਸਾਡੀ ਅਹ, ਦੋਵਾਂ ਭਰਾਵਾਂ ਦੀ ਪੰਜ ਪੰਜ ਕਨਾਲਾਂ, ਛੇ ਛੇ ਕਨਾਲਾਂ ਇਹਦੇ ਚ ਆਈ ਆ।
ਹੂੰ।
ਤੇ ਸੜਕ ਦੇ ਵਿੱਚ ਆਈ ਆ।
ਆਹ ਸੜਕ ਦੇ ਵਿੱਚ, ਹੂੰ।
ਤੇ ਉਹ ਡੀਸੀ ਰੇਟ ਦਾ ਚਾਰ ਗੁਣਾ ਦਿੰਦੇ ਆ।
ਹੂੰ।
ਤੇ ਡੀਸੀ ਰੇਟ ਤਾਂ ਹੈਗਾ ਚਾਰ ਲੱਖ, ਤੇ ਇੱਥੇ ਐਸ ਪੈਲੀ ਦਾ ਦਲਾਲ ਨੇ ਸੱਠ ਲੱਖ ਆਫਰ ਕੀਤਾ ਆ।
ਹੂੰ। ਹੂੰ।
ਤੇ ਸੱਠ ਲੱਖ ਚ ਖਰੀਦਦਾ। ਮਾਰਕੀਟ ਰੇਟ ਅੱਜ ਕੱਲ ਮਤਲਬ ਪੈਂਤੀ ਚਾਲੀ ਤਾਂ ਹੈਗਾ ਹੀ ਹੈਗਾ ਨਾ ਕਿੱਲੇ ਦਾ।
ਕਿੱਲੇ ਦਾ। ਹੂੰ। ਹੂੰ।
ਤੇ ਉਹ ਸਾਨੂੰ ਸੋਲਾਂ ਸੋਲਾਂ ਲੱਖ ਦੇ ਹਿਸਾਬ ਨਾਲ ਮਿਲਿਆ।
ਅੱਛਾ, ਸੋਲਾਂ ਲੱਖ ਦੇ ਕਿੱਲੇ ਹਿਸਾਬ ਨਾਲ?
ਹਾਂਜੀ।
ਜ਼ਮੀਨਾਂ ਹੀ ਬਹੁਤ ਵਧੀਆ ਬਾਈ ਜੀ ਇੱਥੇ ਤਾਂ।
ਆ ਐਡੀ ਐਡੀ ਵਧੀਆ ਜ਼ਮੀਨ ਤਾਂ ਪੰਜਾਬ 'ਚ ਹੋਰ ਕਿਤੇ ਵੀ ਨਹੀਂ ਹੋਣੀ। ਸਾਡੇ ਤਾਂ ਇਹ ਜਦੋਂ ਨਰਮਾ ਹੁੰਦਾ ਸੀ ਨਾ, ਤੇ ਇਹ ਨਰਮਾ ਵੀ ਸਾਰੇ ਇਲਾਕੇ 'ਚੋਂ ਵਧੀਆ ਸੀ।
ਹਾਂ।
ਪਾਣੀ ਚੰਗੇ ਮੋਘਿਆਂ ਦੇ ਮੋਢੇ।
ਤੇ ਹੁਣ ਝੋਨੇ ਦਾ ਝਾੜ, ਸਾਡਾ ਥੱਲੇ ਦਾ ਪਾਣੀ ਵੀ ਵਧੀਆ, ਨਹਿਰ ਐਡੀ ਵੱਡੀ ਨਾਲ ਆ।
ਹਾਂ।
ਤਾਂ ਮਤਲਬ ਹੈ ਵੀ ਅਸੀਂ ਤਾਂ ਬਹਿਸ਼ਤ 'ਚ ਬੈਠੇ ਸਾਂ, ਪਰ ਹੁਣ ਉੱਜੜਨਾ ਤਾਂ ਜਾਪਦਾ ਵੀ ਪਊਗਾ ਹੀ ਪਊਗਾ।
ਕਈ ਕਈ ਦਿਨ ਮੈਂ ਰੋਟੀਆਂ ਨਹੀਂ ਪੱਕੀਆਂ ਘਰ ਰਾਤ ਸੁਣ ਕੇ ਵੀ ਜ਼ਮੀਨ ਆ ਜਾਣੀ ਹੈ, ਗੌਰਮੈਂਟ ਨੇ ਕੇਅਰ ਕਰ ਲੈਣੀ ਹੈ।
ਮੈਂ ਕਿਹਾ ਵੀ ਜਿਹੜੇ ਕਰਦੇ ਹੁੰਦੇ ਜ਼ਿਮੀਂਦਾਰ ਤਾਂ ਨਹੀਂ ਰਾਜੀ, ਤੇ ਨਾ ਇਹਨਾਂ ਨੂੰ ਰੇਟ 'ਚ। ਅੱਛਾ, ਕਿੱਲੇ ਦਾ ਕਿੱਲਾ ਹੀ ਬਣਾਉਣਾ ਕਾ ਘਰ ਵੀ ਬਣਾਉਣੇ ਪੈਣੇ, ਸਾਰਾ ਕੁਝ ਸਾਂਭਣਾ ਪੈਣਾ। ਹੁਣ ਇਹ ਤਾਂ ਜਾਂ ਤਾਂ ਹੋਵੇ ਨਾ ਵੀ ਇਹ ਜ਼ਮੀ- ਜ- ਗਾਂਹ ਜ਼ਮੀਨ ਦੇਣ, ਜਿਵੇਂ ਉਹਨੂੰ ਉਹਨਾਂ ਨੂੰ ਕਾਂਗੜੀਆਂ ਨੂੰ ਦਿੱਤੀ ਸੀ ਸੂਰਤਗੜ੍ਹ, ਨਾਲ ਨੌਕਰੀ ਦਿੱਤੀ, ਉਹ ਚੀਜ਼ਾਂ ਦੇਣ। ਕੋਈ ਆਂਦੇ ਨੇ ਕੋਈ ਜ਼ਿਮੀਂਦਾਰਾਂ ਨਾਲ ਕੋਈ ਗੱਲ ਨਹੀਂ ਹੋਈ। ਆਹ ਸੁਣਨ ਚ ਹੀ ਆਉਣਾ ਵੀ ਇੱਥੋਂ ਤੀਕ ਇਹਨਾਂ ਨੇ ਜ਼ਮੀਨ ਲੈ ਲਈ ਹੈ, ਕਦੀ ਇੱਧਰ ਨੂੰ ਆਖ ਦਿੰਦੇ, ਕਦੀ ਇੱਧਰ ਨੂੰ।
ਲੋਕ ਕੁਝ ਐਕਸ਼ਨ ਲੈ ਰਹੇ ਆ ਵੀ ਸਾਡੀ ਜ਼ਮੀਨ ਨਾ ਰੁਕੇ ਜਾਂ?
ਰੋਕਦੇ ਆ, ਸਾਰਾ ਕੁਝ ਹੋ ਰਿਹਾ ਤੇ ਪਰ ਗੱਲ ਸੁਣਦੀ ਨਹੀਂ ਸਰਕਾਰ।